ਤਿੰਨ ਸੀ, ਇੱਕ ਉਧਰ ਭੱਜ ਗਿਆ।
ਤਿੰਨ ਸੀਗੇ।
ਹਾਂ।
ਹੋ ਸਕਦਾ ਵੀਰੇ ਇਹਨਾਂ ਦੇ ਪਿੱਛੇ ਉਹ ਤੇਂਦੂਆ ਆਇਆ ਹੋਵੇ, ਹਨਾ?
ਹਾਂ ਬਿਲਕੁਲ, ਤਿੰਨ
ਆ ਉਹੀ ਨਹਿਰ ਹੈ ਜਿਹੜੀ ਨਹਿਰ ਦੇ ਨਜ਼ਦੀਕ ਤੇਂਦੂਏ ਨੂੰ ਦੇਖਿਆ ਗਿਆ ਹੈਗਾ। ਤੇ ਵੀਰੇ ਇੱਥੇ ਹੋਰ ਵੀ ਜੰਗਲੀ ਜਾਨਵਰ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਸਾਹਮਣੇ। ਰੋਜ਼ ਹੈਗਾ ਇਹ? ਰੋਜ਼ ਦੋ
ਰੋਜ਼ ਨੇ ਬਾਈ, ਰੋਜ਼।
ਰੋਜ਼ ਬਾਈ ਦੋ ਨੇ, ਤਿੰਨ ਸੀ, ਇੱਕ ਉਧਰ ਭੱਜ ਗਿਆ।
ਨੇ ਹਨਾ? ਤਿੰਨ ਸੀਗੇ।
ਹਾਂ
ਹੋ ਸਕਦਾ ਵੀਰੇ ਇਹਨਾਂ ਦੇ ਪਿੱਛੇ ਉਹ ਤੇਂਦੂਆ ਆਇਆ ਹੋਵੇ, ਹਨਾ?
ਹਾਂ ਬਿਲਕੁਲ, ਤਿੰਨ ਇੱਥੇ ਬਈ ਆ ਸਕਦਾ ਕਿਉਂਕਿ ਨਹਿਰ ਦਾ ਏਰੀਆ ਆ ਗਿਆ,
ਇਹ ਆ
ਨਹਿਰ ਬਾਈ, ਜੰਗਲ ਆ ਨਹਿਰ ਦੇ ਨਾਲ ਵੀਹ ਵੀਹ ਫੁੱਟ
ਨਹਿਰ ਦਾ ਜੰਗਲ ਦਾ। ਹਾਂ
ਤੇ ਬਾਕੀ ਤੇਂਦੂਆ ਸ਼ੇਰ ਆਪਾਂ ਸੁਣਿਆਗਾ, ਕਹਿੰਦੇ ਵੀ ਜੰਗਲ 'ਚ ਝਾੜੀਆਂ 'ਚ ਹੀ ਰਹਿੰਦਾ ਹੁੰਦਾ।
ਥਾਂ।
ਬਿਲਕੁਲ। ਬਾਕੀ ਇਹਦੇ ਹੋਰ ਲੋਕਾਂ ਨੂੰ ਹੁਣ ਮੱਕੀਆਂ ਜਿਹੜੀਆਂ ਲਵੇ ਲਾਉਣੇ ਆਮ ਨੇਗੀਆਂ,
ਬਾਹਰੇ ਨਿਕਲਣ ਲੱਗ ਗਿਆ ਮੱਕੀਆਂ ਕਰਕੇ, ਆਊਟਲ ਕੇ ਆਇਆ ਹੋਇਆ ਕਿਤੋਂ ਯਾਰ ਇਹ।
ਹਾਂ, ਪਰ ਇਹ ਮੱਕੀ 'ਚ ਸਾਰਾ ਦਿਨ ਨਹੀਂ ਰਹਿੰਦਾ ਕਿਉਂਕਿ ਗਰਮ ਹੁੰਦੀ ਆ ਮੱਕੀ, ਗਰਮੈਸ਼ ਹੁੰਦੀ ਆ।
ਤੇ ਇਹ ਤੋਂ ਆਹ ਲੋਕੇਸ਼ਨ ਤੋਂ, ਨਹਿਰ ਵਾਲੀ ਤੋਂ ਆਪਾਂ ਦਸ ਕਿੱਲੇ ਦੂਰ ਕਹਿ ਸਕਦੇ ਹਾਂ, ਜਿਹੜੀ ਇਹ ਬੈਕ ਸਾਈਡ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ,
ਰਾਤ ਰੂਤ ਨੂੰ ਬੈਕ ਸਾਈਡ ਇਧਰ ਉਹ
ਹਾਂ ਵੀਰੇ,
ਉਹ ਟੋਕਾ ਜਿਹੜੇ ਭਰਾ ਕਰ ਰਹੇ ਸੀਗੇ, ਠੀਕ ਹੈ, ਉਹਨਾਂ ਨੇ ਟੋਕਾ ਕਰਦਿਆਂ ਕਰਦਿਆਂ ਨੇ ਜਦੋਂ ਤੇਂਦੂਆ ਮੱਕੀ ਦੇ ਵਿੱਚੋਂ ਨਿਕਲ ਕੇ ਪਨੀਰੀ ਦੇ ਵਿੱਚ ਆਉਂਦਾ ਗਾ ਤਾਂ ਉਹ ਵੀਡੀਓ ਬਣਾਉਂਦੇ ਨੇ ਮੌਕੇ ਤੇ, ਤੇ ਉਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਤੇਜ਼ੀ ਨਾਲ।
ਇਹਦੇ ਨਾਲ।
ਤੇ ਅਸੀਂ ਵੀ ਵੀਡੀਓ ਬਣਾ ਕੇ ਆਏ ਸੀ ਤੇ ਆਉਂਦੇ ਆਉਂਦੇ ਅਸੀਂ ਨਿਗਾਹ ਮਾਰੀ ਆਹ ਰੋਜ਼ਾਂ ਵੱਲ, ਤੇ ਰੋਜ਼ਾਂ ਤੋਂ ਆਈਡੀਆ ਲਾ ਸਕਦੇ ਹਾਂ ਵੀ ਹੋ ਸਕਦਾ ਗਾ ਇਹਨਾਂ ਦੇ ਮਗਰ ਹਨਾ ਉਹ ਤੇਂਦੂਆ ਆਇਆ ਹੋਵੇ। ਤੇ ਬਾਕੀ ਹੋਰ ਵੀ ਇੱਥੇ ਜੰਗਲੀ ਜਾਨਵਰ ਜਿਹੜੇ ਹੋ ਸਕਦੇ ਨੇ, ਕਿਉਂਕਿ ਇਹ ਬਹੁਤ ਸੰਘਣਾ ਆਪਾਂ ਕਹਿ ਸਕਦੇ ਹਾਂ ਨਹਿਰ ਦਾ ਆਲਾ ਦੁਆਲਾ ਗਾ, ਬਹੁਤ ਸੰਘਣੇ ਇੱਥੇ ਦਰਖਤ ਵਗੈਰਾ ਨੇਗੇ। ਇੱਥੇ ਮਤਲਬ ਉਹ ਆਪਦਾ ਘਰ ਬਣਾ ਕੇ ਰੱਖਿਆ ਹੋਇਆ। ਬਾਕੀ ਤੁਹਾਨੂੰ ਜਿਵੇਂ ਵੀਡੀਓ 'ਚ ਦਿਖਾਇਆ ਪਿਛਲੀ ਦੇ ਵਿੱਚ, ਚਰੀ ਦੇ ਵਿੱਚ ਵੀ ਉਹਨੇ ਆਪਦਾ ਵੱਢ ਕੇ ਹਨਾ ਸਾਰਾ ਮੂੰਹ ਨਾਲ
ਹਾਂ ਬਿਲਕੁਲ ਬਈ,
ਹੂੰ
ਚਰੀ ਨੂੰ ਚੰਗੀ ਤਰ੍ਹਾਂ ਵੱਢ ਕੇ ਆਪਣਾ ਥਾਂ ਜਿਹੜਾ ਬਣਾਇਆ ਹੋਇਆ ਸੀਗਾ।
ਬਣਾਇਆ ਹੋਇਆ। ਹਾਂ,
ਤੇ ਇੱਥੇ ਜੰਗਲੀ ਜਾਨਵਰ ਖਾਸੇ ਨੇ ਬਾਈ। ਉਧਰ ਪਿੱਛੇ ਵੀ ਫਿਰਦਾ ਸੀਗਾ ਉੱਥੇ ਭੱਠਲਾਂ, ਜਦੋਂ ਆਪਾਂ ਬੜੇ ਆ ਪਰਲੇ ਪਾਸੇ ਭੱਠਲਾਂ ਲੰਘਣ ਸਾਰੀ, ਉੱਥੇ ਵੀ ਆ ਹਿਰਨਾ ਤੇ ਦੂਏ ਆਹ ਫਿਰਦੇ ਸੀ, ਕੀ ਜਾਂਦਾ ਨਾ ਰੋਜ਼ ਜੇ।
ਓਕੇ। ਹੂੰ
ਰੋਜ਼
ਤੇ ਆਹ ਦਾ ਏਰੀਆ ਬਾਹਲਾ ਮਤਲਬ ਕਿ ਜੰਗਲ, ਮਤਲਬ ਕਿ ਜਿੰਨੀ ਚੌੜੀ ਨਹਿਰ ਆ ਉਨਾ ਥਾਂ ਹੀ ਨਾਲ ਛੱਡਿਆ ਹੋਇਆ ਇਹਦੇ। ਇੱਥੇ ਲੁਕਣ ਨੂੰ ਥਾਂ ਹੈਗਾ।
ਬਾਕੀ ਬਾਕੀ ਜਿਹੜੀ ਮੇਨ ਗੱਲ ਆ ਗਈ ਵੀ ਇਹਨੂੰ ਹਲਕੇ ਦੇ ਵਿੱਚ ਨਾ ਲੈਤਾ ਜਾਵੇ, ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਜਾਵੇ।
ਹਾਂ,
ਜੇ ਤੁਹਾਨੂੰ ਬਾਈ ਚਾਂਸ ਕਿਤੇ ਵੀ ਦੀਂਦਾ ਗਾ ਤਾਂ ਜਿਹੜਾ ਬਕਾਇਦਾ ਇੱਕ ਨੰਬਰ ਬਣਿਆ ਪਿਆ ਵੀਰੇ ਭੱਠਲਾਂ ਤੇ ਕੱਟੂ ਪਿੰਡ ਦੇ ਵਿੱਚ, ਤੇ ਆਪਣੇ ਏਰੀਏ ਦੇ ਵਿੱਚ ਗੁਰੂ ਘਰਾਂ ਦੇ ਜਿਹੜੇ ਨੰਬਰ ਨੇ ਉਹਨਾਂ ਦੇ ਸਿੰਘਾਂ ਦੇ ਲੈ ਕੇ ਰੱਖੋ, ਤੇ ਨਾਲ ਦੀ ਨਾਲ ਜਿਹੜੀ ਅਨਾਉਂਸਮੈਂਟ ਕੀਤੀ ਜਾਵੇ ਵੀ ਆਹ ਫਲਾਣੇ ਥਾਂ ਭਾਈ ਅਸੀਂ ਦੇਖਿਆ ਗਾ, ਤਾਂ ਕਿ ਸਾਰੇ ਚੁਕੰਨੇ ਰਹਿਣ, ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਤੇ ਲੌਸਮੈਂਟ
ਸੋ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਬਈ ਆਪਣਾ ਧਿਆਨ ਰੱਖੋ, ਠੀਕ ਹੈ, ਕਿਉਂਕਿ ਕਈ ਭਰਾ ਜਿਹੜੇ ਵਿਸ਼ਵਾਸ ਨਹੀਂ ਕਰ ਰਹੇ, ਕਹਿੰਦੇ ਨੇ ਵੀ ਇੱਥੇ ਕੁਛ ਨਹੀਂ ਹੈਗਾ, ਵੈਸੇ ਹੀ ਪੈੜਾਂ ਨੇਗੀਆਂ, ਸੂਰ ਦੀਆਂ ਪੈੜਾਂ ਨੇ, ਪਰ ਐਵੇਂ ਦਾ ਕੁਛ ਨਹੀਂ ਹੈਗਾ। ਵੀਡੀਓ ਦੇ ਵਿੱਚ ਬਕਾਇਦਾ ਉਹ ਕੈਦ ਹੋ ਚੁੱਕਿਆ ਹੈਗਾ, ਤੇਂਦੂਆ ਗਾ, ਤੇ ਹੋ ਸਕਦਾ ਉਹ ਹਜੇ ਅਟੈਕ ਨਹੀਂ ਕਰ ਰਿਹਾ, ਪਰ ਬਾਈ ਚਾਂਸ ਜੇ ਉਹਨੇ ਕਦੇ ਕੋਈ ਜਾਨਲੇਵਾ ਹਮਲਾ ਕਰਤਾ ਤਾਂ ਉਹ ਨੁਕਸਾਨ ਹੋ ਸਕਦਾ।
ਤੇ ਚਰੀ ਚੋਂ ਮੁਸ਼ਕ ਆਉਂਦਾ ਸੀ ਉੱਥੋਂ, ਕੋਈ ਖਾਧਾ ਹੋਊ ਕੋਈ ਜਾਨਵਰ, ਸੂਰ ਕੱਪਾ ਜਾਂ ਕੋਈ ਕੁੱਤਾ ਮਾਰ ਕੇ, ਤੇ ਉਹ ਚੋਂ ਮੁਸ਼ਕ ਆਉਂਦਾ ਸੀਗਾ ਉੱਥੇ ਬਹੁਤ।
ਤੇ ਬਿਲਕੁਲ ਓਕੇ, ਠੀਕ ਹੈ। ਬਾਕੀ ਜਿਵੇਂ ਆਪਾਂ ਬਾਬਾ ਗੁਲਾਬ ਸਿੰਘ ਵਾਲੇ ਤੋਂ ਵੀਡੀਓ ਬਣਾਈ ਸੀ, ਉੱਥੋਂ ਇਹ ਪੰਦਰਾਂ ਕਿਲੋਮੀਟਰ ਦਾ ਫਰਕ ਹੈ, ਤੇ ਪੰਦਰਾਂ ਕਿਲੋਮੀਟਰ ਹੀ ਆਪਣੇ ਖੇਤਾਂ ਦੇ ਵਿੱਚ ਜਿਹੜਾ ਗਿਆ ਸੀ, ਆਪਣੇ ਘਰਾਂ ਦੇ ਕੋਲ ਉਹ ਵੀ ਇੰਨਾ ਫਰਕ ਹੈ, ਯਾਨੀ ਕਿ ਇਹ ਪੱਚੀ ਤੀਹ ਕਿਲੋਮੀਟਰ ਏਰੀਏ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ। ਪਰ ਹਾਲਾਂਕਿ ਜਿੱਥੇ ਅੱਜ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਹਾਂ, ਮੈਨੂੰ ਐਂ ਲੱਗਦਾ ਵੀ ਜਿਹੜਾ ਮੇਨ ਇਹਦੀ ਲੋਕੇਸ਼ਨ ਆ ਰਹਿਣ ਦੀ, ਉਹ ਆਹੀ ਉਹ ਨਹਿਰ ਹੈਗੀ। ਇੱਥੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਕਿਉਂਕਿ ਇੱਥੇ ਲੁਕਣ ਨੂੰ ਵੀ ਥਾਂ ਗਾ ਤੇ ਕੋਈ ਇਹਦਾ ਸ਼ੋਰ ਸ਼ਰਾਬਾ ਵੀ ਨਹੀਂ, ਇਹਨੂੰ ਤੰਗ ਵੀ ਨਹੀਂ ਕਰਦਾ। ਇੱਥੇ ਆਪਾਂ ਇਹਨੂੰ ਮੇਨ ਲੋਕੇਸ਼ਨ ਇਹਦੀ ਇੱਥੇ ਰ- ਕਹਿ ਸਕਦੇ ਹਾਂ ਵੀ ਇਹ ਰਾਤ ਨੂੰ ਵਾਪਸ ਇੱਥੇ ਆਉਂਦਾ ਹੋਊਗਾ।
ਹੂੰ, ਸਹੀ ਗੱਲ ਆ ਬਈ।
ਤੇ ਬਾਕੀ ਬਾਕੀ ਅਪਡੇਟ ਵੀਰੇ ਦਿੰਦੇ ਰਹਾਂਗੇ, ਸੋ ਵੀਡੀਓ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ।
ਇੱਥੇ ਨਾ ਸੰਘਣੀ ਵਾਲਾ ਕੰਮ ਆ। ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ, ਜੇ YouTube ਆ ਤਾਂ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅਗਲੀ ਜਿਹੜੀ ਵੀਡੀਓ ਆਪਾਂ ਫੜ ਲਿਆ ਜਾਂ ਦੇਖ ਲਿਆ ਕਿਸੇ ਨੇ, ਅਪਡੇਟ ਆਪਾਂ ਨਾਲ ਦੀ ਨਾਲ YouTube, Facebook ਵਗੈਰਾ ਤੇ ਪਾਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤੇ ਧੰਨਵਾਦ ਵੀਰੇ ਸਾਰਿਆਂ ਦਾ।
ਧੰਨਵਾਦ ਜੀ।